ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨਜ਼ਦੀਕ। ਇੱਥੇ ਤੁਸੀਂ ਵੇਖ ਰਹੇ ਹੋ, ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨਜ਼ਦੀਕ ਆਹਮੋ ਸਾਹਮਣੇ ਦੁਕਾਨਾਂ ਕਿਰਾਏ ਤੇ ਦੇ ਦਿੱਤੀਆਂ, ਜਦ ਕਿ ਇਹ ਸੜਕ ਹੈ। ਸੜਕ ਵਾਲੀ ਜਗ੍ਹਾ ਵੀ ਜਿਹੜੇ ਗੁਰਦੁਆਰਾ ਸਾਹਿਬ ਦੇ ਜਿਹੜੇ ਠੇਕੇਦਾਰ ਰੱਖੇ ਹੋਏ ਨੇ, ਜਿਨ੍ਹਾਂ ਨੇ ਠੇਕੇਦਾਰੀ ਸਿਸਟਮ ਚਲਾ ਕੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦਾ ਜਿਹੜਾ ਠੇਕੇਦਾਰ ਹੈ, ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਠੇਕੇ ਤੇ ਦੇ ਕੇ ਲੱਖਾਂ ਰੁਪਏ ਕਮਾਏ ਜਾ ਰਹੇ ਨੇ। ਇੱਕ ਇਹ ਵੀ ਸੋਚਣ ਦਾ ਵਿਸ਼ਾ ਹੈ ਕਿ ਇਹ ਸੜਕ ਸਰਕਾਰੀ ਹੈ, ਗੁਰਦੁਆਰਾ ਸਾਹਿਬ ਦਾ ਤਾਂ ਇਹਦੇ ਨਾਲ ਕੋਈ ਲੈਣਾ ਦੇਣਾ ਲੱਗਦਾ ਨਹੀਂ, ਪਰ ਠੇਕੇਦਾਰ ਨੇ ਕਿਉਂ ਇਹ ਗੁਰਦੁਆਰਾ ਸਰਕਾਰੀ ਜਗ੍ਹਾ ਇਹ ਕਿਉਂ ਠੇਕੇ ਤੇ ਦਿੱਤੀ ਹੈ? ਜਦ ਕਿ ਇੱਥੋਂ ਜਿਹੜਾ ਫਤਿਹਗੜ੍ਹ ਸਾਹਿਬ ਜਦੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਇੱਥੋਂ ਲੰਘਣਾ, ਜੋਗੀ ਵੀ ਜਗ੍ਹਾ ਨਹੀਂ ਹੋਣੀ ਇੱਥੇ, ਤਿਲ ਗੇਰਨੇ ਜੋਗੀ ਵੀ ਜਗ੍ਹਾ ਨਹੀਂ ਹੋਣੀ, ਪਰ ਆਲੇ ਦੁਆਲੇ ਸਾਹਮਣੇ ਦੁਕਾਨਾਂ ਨੇ, ਫਿਰ ਸੰਗਤ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਝੱਲਣੀ ਪਵੇਗੀ। ਪਰ ਠੇਕੇਦਾਰੀ ਠੇਕੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਠੇਕੇਦਾਰ ਘੜੰਮ ਚੌਧਰੀ ਬਣ ਕੇ ਲੱਖਾਂ ਰੁਪਏ ਕਮਾ ਰਿਹਾ। ਮੇਰੀ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਇਸ ਪਾਸੇ ਵੱਲ ਧਿਆਨ ਦਿੱਤਾ ਜਾਵੇ। ਆਪਣੇ ਕੋਲ ਸਮਾਜ ਸੇਵਕ ਗੁਰਵਿੰਦਰ ਸਿੰਘ ਜੁਗਨੀ ਮੌਜੂਦ ਨੇ, ਉਹਨਾਂ ਤੋਂ ਵੀ ਪੁੱਛ ਲੈਂਦੇ ਆ ਵੀ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਗੁਰਵਿੰਦਰ ਸਿੰਘ ਜੁਗਨੀ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਮੈਂ ਅੱਜ ਗੱਲ ਕਰਨ ਜਾ ਰਿਹਾ, ਜਿਹੜੀਆਂ ਇਹ ਦੁਕਾਨਾਂ ਦੋਨਾਂ ਪਾਸੇ ਲੱਗੀਆਂ ਨੇ, ਇਹ ਰੋਡ ਹੈਗਾ, ਇਹ ਮਹਾਦੀਆਂ ਪਿੰਡ ਨੂੰ ਵੀ ਨਿਕਲਦਾ ਹੈ ਤੇ ਬਿਬਾਨਗੜ੍ਹ ਗੁਰਦੁਆਰਾ ਸਾਹਿਬ ਆ ਸਾਹਮਣੇ ਥੱਲੇ ਉਤਰ ਕੇ ਉਹਨੂੰ ਰੋਡ ਨੂੰ ਵੀ ਜਾਂਦਾ ਹੈ। ਤੇ ਤੁਸੀਂ ਵੇਖ ਸਕਦੇ ਹੋ, ਜਿਹੜੀਆਂ ਦੁਕਾਨਾਂ ਨੇ ਇਹ ਦੋਨਾਂ ਪਾਸੇ ਲੱਗ ਚੁੱਕੀਆਂ ਨੇ, ਇੱਧਰ ਵੀ ਤੇ ਇੱਧਰ ਵੀ। ਆਉਣ ਵਾਲੇ ਟਾਈਮ ਦੇ ਵਿੱਚ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੋਣਾ ਇੱਥੇ, ਲੱਖਾਂ ਦੇ ਹਿਸਾਬ ਨਾਲ ਸੰਗਤਾਂ ਨੇ ਆਉਣਾ ਹੈ। ਮੈਂ ਇੱਥੋਂ ਦੇ ਜਿਹੜੇ ਮੌਜੂਦਾ ਪ੍ਰਸ਼ਾਸਨ ਅਧਿਕਾਰੀ ਨੇ, ਇੱਥੋਂ ਦੇ ਡੀਸੀ ਸਾਹਿਬ ਤੇ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੀ ਜਗ੍ਹਾ ਇਹ ਇਹ ਪੀਡਬਲਯੂਡੀ ਦੇ ਵਿੱਚ ਆਉਂਦੀ ਹੈ, ਨਾ ਕਿ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਹੱਦ ਅੰਦਰ ਆਉਂਦੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਜਿਹੜੀਆਂ ਦੁਕਾਨਾਂ ਨੇ ਇੱਥੇ ਨਹੀਂ ਲੱਗਣੀਆਂ ਚਾਹੀਦੀਆਂ, ਇਹ ਦੁਕਾਨਾਂ ਚੁਕਾਈਆਂ ਜਾਣ, ਕਿਉਂਕਿ ਸੰਗਤ ਦਾ ਬਹੁਤ ਵੱਡਾ ਇੱਕ ਇਕੱਠ, ਲੱਖਾਂ ਦੀ ਤਾਦਾਦ ਨਾਲ ਸੰਗਤ ਨੇ ਇੱਥੇ ਆਉਣਾ ਹੈ। ਚਾਲੀ ਤੋਂ ਪੰਜਾਹ ਲੱਖ ਸੰਗਤ ਹਰ ਇੱਕ ਵਾਰ ਦੀ ਤਰ੍ਹਾਂ ਇੱਥੇ ਪਹੁੰਚਦੀ ਹੈ ਔਰ ਇਸ ਵਾਰ ਵੀ ਪਹੁੰਚੇਗੀ, ਕਿਉਂਕਿ ਜਿਹੜੇ ਇੱਥੇ ਠੇਕੇਦਾਰ ਨੇ, ਘੜੰਮ ਚੌਧਰੀ ਨੇ, ਉਹ ਵੱਡੇ ਲੱਖਾਂ ਰੁਪਈਆ ਲੈ ਕੇ ਅੱਗੇ ਇਹ ਜਗ੍ਹਾ ਨੂੰ ਠੇਕੇ ਤੇ ਦਿੰਦੇ ਨੇ, ਜਿਹਦੇ ਵਿੱਚ ਮਿਲੀ ਭੁਗਤ ਸਾਰੇ ਇਹਨਾਂ ਦੀ ਮਿਲੀ ਭੁਗਤ ਦੇ ਵਿੱਚ ਵਿੱਚੇ ਜਥੇਦਾਰ, ਵਿੱਚੇ ਪ੍ਰਧਾਨ, ਵਿੱਚੇ ਸਾਰੇ ਮੈਨੇਜਰ ਮਿਲੇ ਹੋਏ ਨੇ ਤੇ ਉਹ ਪੈਸੇ ਤੱਕ ਮਤਲਬ ਆ, ਉਹਨਾਂ ਨੂੰ ਹੋਰ ਕਿਸੇ ਗੱਲ ਨਾਲ ਕੋਈ ਗੱਲ ਨਹੀਂ, ਕਿਉਂਕਿ ਜੇ ਉਹਨਾਂ ਦਾ ਬੱਸ ਚੱਲੇ ਤਾਂ ਉਹ ਫਤਿਹਗੜ੍ਹ ਸਾਹਿਬ ਸੰਗਤ ਨਤਮਸਤਕ ਜਿਹੜੀ ਹੁੰਦੀ ਹੈ ਹਰ ਰੋਜ਼, ਉਹਨਾਂ ਤੋਂ ਵੀ ਪੈਸੇ ਲੈ ਕੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਆਉਣ ਦੇਣ, ਉਹ ਹਾਲਾਤ ਪੈਦਾ ਹੋ ਗਏ ਨੇ। ਮੈਂ ਦੱਸਣਾ ਚਾਹੁੰਦਾ।
ਕਿ ਜਿਹੜੀ ਜਗ੍ਹਾ ਹੈ, ਇਹ ਪੀਡਬਲਯੂਡੀ ਦੇ ਵਿੱਚ ਆਉਂਦੀ ਹੈ। ਤੁਸੀਂ ਵੇਖ ਸਕਦੇ ਹੋ ਸੜਕਾਂ ਚਿੱਟੀ ਲਾਈਨ ਬਣੀ ਹੋਈ ਆ। ਮੈਂ ਚਾਹੁੰਦਾ ਜਿਹੜੀਆਂ ਇੱਥੇ ਦੁਕਾਨਾਂ ਨੇ, ਇਹ ਨਹੀਂ ਲੱਗਣੀਆਂ ਚਾਹੀਦੀਆਂ, ਇਹ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਸੰਗਤ ਦਾ ਇੱਕ ਬਹੁਤ ਵੱਡਾ ਇਕੱਠ ਇੱਥੋਂ ਹਰ ਰੋਜ਼ ਨਿਕਲਣਾ ਹੈ, ਹਰ ਰੋਜ਼ ਆਉਣਾ ਜਾਣਾ ਹੈ। ਮੈਂ ਚਾਹੁੰਦਾ ਪ੍ਰਸ਼ਾਸਨ ਨੂੰ, ਇੱਥੋਂ ਦੇ ਮੌਜੂਦਾ ਡੀਸੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਇਹ ਜਲਦੀ ਤੋਂ ਜਲਦੀ ਜਿਹੜੀਆਂ ਦੁਕਾਨਾਂ ਨੇ ਇਹ ਚੁਕਾਈਆਂ ਜਾਣ। ਤੁਹਾਡਾ ਦਾਸ ਗੋਬਿੰਦਰ ਸਿੰਘ ਜੁਗਨੀ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।